ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਅੱਜ ਪਿੰਡ ਗੁਆਰਾ ਵਿਖੇ ਪਹੁੰਚੀ ਹੈ, ਜੋ ਡਿਸਟ੍ਰਿਕਟ ਮਲੇਰਕੋਟਲੇ ਦਾ ਬੜਾ ਖਾਸ ਜਿਹੜਾ ਪਿੰਡ ਹੈ, ਔਰ ਉਸ ਪਿੰਡ ਦੇ ਵਿੱਚ ਅੱਜ ਬਾਬਾ ਸਾਹਿਬ ਦਾ ਜਨਮ ਦਿਨ ਪਿੰਡ ਦੇ ਲੋਕਾਂ ਵੱਲੋਂ, ਪਿੰਡ ਦੇ ਪਤਵੰਤੇ ਸੱਜਣਾ ਵੱਲੋਂ, Doctor BR Ambedkar Welfare Society and Sports ਵੱਲੋਂ ਬਕਾਇਦਾ ਤੌਰ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਮਨਾਇਆ ਗਿਆ। ਔਰ ਮੇਰੇ ਨਾਲ ਸੰਸਥਾ ਦੇ ਪ੍ਰੈਜ਼ੀਡੈਂਟ ਰਾਜ ਸਿੰਘ ਜੀ ਹਾਜ਼ਰ ਨੇ। ਰਾਜ ਸਿੰਘ ਜੀ, ਸਭ ਤੋਂ ਪਹਿਲਾਂ ਸਫਲ ਪ੍ਰੋਗਰਾਮ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਕਿਸ ਤਰ੍ਹਾਂ ਇਹ ਕੰਟੈਂਟ ਜਿਹੜਾ ਸਾਹਮਣੇ ਆਇਆ?
ਇਹ 2015 ਦੇ ਵਿੱਚ ਜੀ, 15 ਦੇ ਵਿੱਚ ਅਸੀਂ ਜੋ ਕਲੱਬ ਹੈ, ਉਹ ਸਾਡੇ ਨੌਜਵਾਨਾਂ ਨੇ ਕਲੱਬ ਰਜਿਸਟਰਡ ਕਰਵਾਉਣ ਬਾਰੇ ਇੱਕ ਮੂਵਮੈਂਟ ਚਲਾਈ ਸੀ ਵੀ ਆਪਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦੇ ਨਾਂ ਦੇ ਉੱਤੇ ਇੱਕ ਕਲੱਬ ਚਲਾਉਣਾ ਹੈ। ਤੇ ਮੈਂ ਇਹਨਾਂ ਬੱਚਿਆਂ ਨੂੰ ਸਾਰਿਆਂ ਨੂੰ, ਕਿਉਂਕਿ ਇਹ ਮੇਰੇ ਨਾਲ ਨੌਜਵਾਨ ਨੇ, ਨੌਜਵਾਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਆਪਾਂ ਕਲੱਬ ਪਹਿਲਾਂ ਵੀ ਸਾਡੇ ਇੱਕ ਚੱਲ ਰਿਹਾ ਸੀ, ਵੀ ਕਲੱਬ ਤਾਂ ਚੱਲ ਰਿਹਾ, ਪਰ ਜੇ ਆਪਣੀ ਕੋਈ ਐਕਟੀਵਿਟੀਜ਼ ਨਾ ਹੋਈ ਤਾਂ ਆਪਣਾ ਕਲੱਬ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ। 2015 ਤੋਂ ਲਗਾਤਾਰ ਕਿਸੇ ਵੀ ਸਰਕਾਰੀ ਸੰਸਥਾ ਦੇ ਵੱਲੋਂ ਕੋਈ ਹੈਲਪ ਨਾ ਕਰਨ ਦੇ ਬਾਵਜੂਦ ਸਾਡਾ ਕਲੱਬ ਹੈ ਜਿਹੜਾ, ਉਹ ਹਰ ਸਾਲ ਪਹਿਲਾਂ ਪ੍ਰਾਇਮਰੀ ਸਕੂਲ ਦੇ ਵਿੱਚ ਪਹਿਲੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ, ਫਿਰ ਛੇਵੀਂ ਤੱਕ, ਉਸ ਤੋਂ ਬਾਅਦ ਅਸੀਂ 10ਵੀਂ ਕਲਾਸ ਤੱਕ ਬੱਚਿਆਂ ਨੂੰ ਜੋ ਕਾਪੀਆਂ ਨੇ, ਸਟੇਸ਼ਨਰੀ ਹੈ, ਉਹ ਪ੍ਰੋਵਾਈਡ ਕਰਵਾਉਂਦੇ ਆ। ਅਸੀਂ ਹਰ ਸਾਲ 14 ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦਾ ਜੋ ਜਨਮ ਦਿਹਾੜਾ ਹੈ, ਉਹ ਮਨਾਉਂਦੇ ਆ। ਸਾਡਾ ਇੱਕੋ ਮੇਨ ਮਨੋਰਥ ਹੈ ਵੀ ਜੋ ਬਾਬਾ ਸਾਹਿਬ ਦੇ ਵਿਚਾਰ ਨੇ, ਉਹ ਅਸੀਂ ਇਹ ਨਹੀਂ ਹੈਗਾ ਵੀ ਵੱਡਿਆਂ ਨੂੰ, ਜੋ ਅਡਲਟ ਨੇ ਉਹ ਤਾਂ ਪੜ੍ਹ ਲੈਣਗੇ, ਪਰ ਅਸੀਂ ਕਹਿੰਦੇ ਆ ਵੀ ਅਸੀਂ ਸਾਡੀ ਟੀਮ ਇਹ ਮੇਨ ਮਕਸਦ ਲੈ ਕੇ ਚੱਲੀ ਆ ਵੀ ਅਸੀਂ ਜੋ ਬੱਚੇ ਨੇ ਸਾਡੇ, ਜੋ ਸਾਡੀ ਪਨੀਰੀ ਹੈ, ਕਿਉਂਕਿ ਸਿਆਣਿਆਂ ਨੇ ਕਿਹਾ ਵੀ ਜੇ ਘਰ ਦੀ ਜਿਹੜੀ ਨੀਂਹ ਹੈ ਉਹ ਮਜ਼ਬੂਤ ਹੋਊਗੀ ਤਾਂ ਹੀ ਘਰ ਹੈ ਜਿਹੜਾ ਉਹ ਮਜ਼ਬੂਤ ਹੋਊਗਾ। ਇਸ ਲਈ ਅਸੀਂ ਜੋ ਸਾਡੇ ਬੱਚੇ ਨੇ, ਜੋ ਸਾਡੀ ਪਨੀਰੀ ਹੈ, ਅਸੀਂ ਪਨੀਰੀ ਦੇ ਵਿੱਚ ਜਾਗ ਲਾਉਣ ਦੀ ਕੋਸ਼ਿਸ਼ ਕਰੀ ਹੈ। ਇਸ ਨੂੰ ਅਸੀਂ ਅੱਗੇ ਇਸੇ ਕਰਕੇ ਬੱਚਿਆਂ ਦੇ ਵਿੱਚ ਇਹ ਵੱਧ ਤੋਂ ਵੱਧ ਜਿਹੜਾ ਇਹ ਚੀਜ਼ ਹੈ, ਇਹ ਵਿਕਸਿਤ ਕਰ ਰਹੇ ਹਾਂ ਜੀ। ਜੋ ਬਾਬਾ ਸਾਹਿਬ ਦੇ ਵਿਚਾਰ ਨੇ, ਉਹ ਬੱਚਿਆਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਫੈਲਣੇ ਚਾਹੀਦੇ ਨੇ।
ਸੋ ਬਹੁਤ ਬਹੁਤ ਮਿਹਰਬਾਨੀ ਜੀ। ਪਾਵਰ ਆਫ ਸੋਸ਼ਲ ਯੂਨਿਟੀ ਦੇ ਮਲੇਰਕੋਟਲਾ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਸਰਦਾਰ ਹਰਬੰਸ ਸਿੰਘ ਜੀ ਦੌਦ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਮੁਬਾਰਕਾਂ ਸਰ, ਬਹੁਤ ਵਧੀਆ ਪ੍ਰੋਗਰਾਮ ਲੱਗਾ ਜੋ ਤੁਸੀਂ ਉਲੀਕਿਆ ਸੀ, ਤੁਹਾਡੇ ਟੀਮ ਨੇ ਉਲੀਕਿਆ ਸੀ, ਤੁਸੀਂ ਮੁਬਾਰਕਬਾਦ ਦੇ ਪਾਤਰ ਹੋ। ਕੀ ਕਹਿਣਾ ਚਾਹੁੰਦੇ ਹੋ? ਜੱਸਲ ਸਾਹਿਬ ਦੀ ਪੂਰੀ ਤੁਸੀਂ ਜਿਹੜੀ ਹੈ ਉਹ ਤਕਰੀਰ ਨੂੰ ਸੁਣਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਮੈਂ ਅੱਜ 1 ਮਈ ਦੇ ਦਿਵਸ ਦੇ ਉੱਤੇ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹਾਂ ਤੇ ਅੱਜ ਜੋ ਪਿੰਡ ਗੁਆਰਾ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਅਤੇ ਪਿੰਡ ਦੇ ਪੂਰੇ ਸਾਰੇ ਪਿੰਡ ਵੱਲੋਂ ਹੀ ਜੋ ਪ੍ਰੋਗਰਾਮ ਉਲੀਕਿਆ ਗਿਆ ਹੈ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਸੰਬੰਧ ਦੇ ਵਿੱਚ, ਮੈਂ ਸਾਰੇ ਪਿੰਡ ਵਾਸੀਆਂ ਨੂੰ, ਖਾਸ ਕਰਕੇ ਇਹ ਨੌਜਵਾਨ ਵਰਗ ਨੂੰ, ਨੌਜਵਾਨ ਕਲੱਬ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਕਿ ਇਹਨਾਂ ਨੇ ਅੱਜ ਦੇ ਜਿਹੜਾ ਪ੍ਰੋਗਰਾਮ ਕੀਤਾ ਹੈ, ਬਹੁਤ ਹੀ ਸਫਲ ਹੋਇਆ ਹੈ ਪ੍ਰੋਗਰਾਮ। ਸਾਡਾ ਜੋ ਮਕਸਦ ਹੈ ਪਾਵਰ ਆਫ ਸੋਸ਼ਲ ਯੂਨਿਟੀ the, doctor Bhim Rao AMBADKar Sahib ji ਦੇ ਜੋ ਵਿਚਾਰ ਨੇ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਉਸ ਨੂੰ ਅੱਗੇ ਲੈ ਕੇ ਅਸੀਂ ਜਾ ਰਹੇ ਹਾਂ। ਸੋ ਖਾਸ ਕਰਕੇ ਮੈਂ ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਫਕੀਰ ਚੰਦ ਜੀ ਜੱਸਲ, ਜੋ ਖਾਸ ਤੌਰ ਤੇ ਇੱਥੇ ਪਹੁੰਚੇ ਨੇ, ਵਧਾਈ ਦੇ ਪਾਤਰ ਹਨ। ਇਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਹੈ। ਜੋ ਪਿੰਡ ਦੇ ਨੌਜਵਾਨਾਂ ਨੇ ਇਹ ਪ੍ਰੋਗਰਾਮ ਉਲੀਕਿਆ ਹੈ, ਇਹ ਸਾਰੇ ਹੀ ਵਧਾਈ ਦੇ ਪਾਤਰ ਹਨ, ਕਿਉਂਕਿ ਸਾਡਾ ਜਿਹੜਾ ਮਕਸਦ ਹੈ ਲੋਕਾਂ ਨੂੰ ਜੋੜਨਾ। ਲੋਕ ਉਤਸ਼ਾਹ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਦਿਨ ਬ ਦਿਨ ਜੁੜ ਰਹੇ ਹਨ। ਸੋ ਸਾਰੇ ਹੀ ਇਹ ਜਿੰਨੇ ਵੀ ਪਿੰਡ ਦੇ ਲੋਕ ਸਾਰੇ ਪਹੁੰਚੇ ਹਨ, ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹਨ, ਇਹ ਸਾਰੇ ਹੀ ਵਧਾਈ ਦੇ ਪਾਤਰ ਹਨ।